ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤਾਂ ਦੀ ਜਿਹੜੀ ਮੁਸੀਬਤ ਹੈ, ਉਹ ਵੱਧਦੀ ਜਾ ਰਹੀ ਹੈ, ਘਟਦੀ ਨਹੀਂ। ਮੈਂ ਜਿਹੜੀ ਅੱਜ ਬੇਨਤੀ ਕਰਨੀ ਹੈ, ਇਹਨੂੰ ਥੋੜ੍ਹਾ ਜਿਹਾ ਸੀਰੀਅਸ ਲਿਓ। ਜਿੰਨੇ ਵੀ ਵਲੰਟੀਅਰ ਲੱਗੇ ਹੋਏ ਨੇ, ਉਹ ਭਾਵੇਂ ਐਨ ਜੀ ਓ ਵਾਲੇ ਹੋਣ ਜਾਂ ਸਾਡੀਆਂ ਸਿੱਖ ਸੰਸਥਾਵਾਂ ਹੋਣ ਜਾਂ ਸਰਕਾਰਾਂ ਵੱਲੋਂ, ਪੋਲੀਟੀਕਲ ਲੀਡਰਾਂ ਵੱਲੋਂ ਉੱਦਮ ਉਪਰਾਲਾ ਕੀਤਾ ਜਾ ਰਿਹਾ ਹੈ। ਤਕਰੀਬਨ ਜਿੰਨੇ ਵੀ ਸਾਡੇ ਪੰਜਾਬ ਦੇ ਡੀ ਸੀ ਸਾਹਿਬਾਨ ਨੇ, ਉਹ ਸਾਰੇ ਹੀ ਗਰਾਊਂਡ ਲੈਵਲ ਤੇ ਉਹਨਾਂ ਲੋਕਾਂ ਦੀ ਕੇਅਰ ਦੇ ਵਿੱਚ, ਹੈਲਪ ਦੇ ਵਿੱਚ ਲੱਗੇ ਹੋਏ ਨੇ। ਧੰਨਵਾਦ ਸਾਰਿਆਂ ਦਾ। ਅੱਜ ਇੱਕ ਬੇਨਤੀ ਉਹਨਾਂ ਲੋਕਾਂ ਲਈ ਕਰਨੀ ਹੈ ਜਿਨ੍ਹਾਂ ਨੇ ਸੈਂਟਰ ਸਰਕਾਰ ਤੋਂ ਕਰਜ਼ਾ ਲਿਆ ਹੁੰਦਾ ਹੈ, ਮਹੀਨੇ ਦੀ ਮਹੀਨੇ ਕਿਸ਼ਤ ਭਰਨੀ ਪੈਂਦੀ ਹੈ। ਇਹ ਪਾਲਿਸੀ ਭਾਵੇਂ ਸੈਂਟਰ ਸਰਕਾਰ ਦੀ ਹੈ ਕਰਜ਼ੇ ਦੀ, ਭਾਵੇਂ ਪੰਜਾਬ ਸਰਕਾਰ ਦੀ ਹੈ, ਔਰ ਜਾਂ ਆਮ ਜਿਹੜੇ ਮਤਲਬ ਕਿ ਮਜ਼ਦੂਰ ਲੋਕ ਡੰਗ ਦਿਹਾੜੀ ਦਾ ਕਰਕੇ ਖਾਣ ਵਾਲੇ, ਉਹਨਾਂ ਨੇ ਥੋੜ੍ਹਾ ਬਹੁਤਾ ਸਮਾਨ ਘਰਾਂ ਦੇ ਵਿੱਚ ਵਰਤਣ ਵਾਲਾ ਦੁਕਾਨਾਂ ਦੇ ਉੱਪਰ ਕਿਸ਼ਤਾਂ ਤੇ ਲਿਆ ਹੁੰਦਾ ਹੈ, ਕੋਈ ਫਰਨੀਚਰ ਲਿਆ ਹੁੰਦਾ ਹੈ, ਕੋਈ ਟੀਵੀ, ਫਰਿੱਜ, ਜਿੱਦਾਂ ਦਾ ਵੀ ਕੋਈ ਸਮਾਨ ਲਿਆ ਹੁੰਦਾ ਆਪਾਂ, ਉਹਨਾਂ ਦੀ ਕਿਸ਼ਤ ਮਹੀਨੇ ਦੀ ਮਹੀਨੇ ਦੇਣੀ ਪੈਂਦੀ ਹੈ। ਇਹ ਬੇਨਤੀ ਹੈ ਜੀ ਪੰਜਾਬ ਦੇ ਲੀਡਰਾਂ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਜਾਂ ਪੰਜਾਬ ਸਰਕਾਰ ਹੋਵੇ, ਵੀ ਦੋ ਤਿੰਨ ਮਹੀਨਿਆਂ ਦੀ ਕਿਸ਼ਤ ਜਾਂ ਤਾਂ ਮਾਫ ਕੀਤੀ ਜਾਵੇ ਕਰਜ਼ੇ ਦੀ, ਜੇ ਮਾਫ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਦੋ ਤਿੰਨ ਮਹੀਨੇ ਡਿਲੇ ਜ਼ਰੂਰ ਕੀਤੀ ਜਾਵੇ, ਕਿਉਂਕਿ ਇਸ ਵਕਤ ਜਿਹੜਾ ਕੰਮ ਹੈ ਬਿਲਕੁਲ ਰੁਕਿਆ ਹੋਇਆ। ਖਾਸ ਕਰਕੇ ਜਿਹੜੇ ਮਜ਼ਦੂਰ ਲੋਕ ਨੇ, ਜਿਹੜੇ ਸਵੇਰ ਤੋਂ ਸ਼ਾਮ ਤੱਕ ਕੰਮ ਕਰਕੇ ਜਾਂ ਛੋਟੀਆਂ-ਮੋਟੀਆਂ ਜੋਬਾਂ ਤੇ ਪ੍ਰਾਈਵੇਟ ਲੱਗੇ ਹੋਏ ਨੇ, ਉਹ ਕੰਮ ਬਿਲਕੁਲ ਬੰਦ ਪਏ ਨੇ ਤੇ ਉਹਨਾਂ ਨੂੰ ਤਾਂ ਦੋ ਵਕਤ ਦੀ ਰੋਟੀ ਦਾ ਫਿਕਰ ਹੈ। ਹਾਲਾਂਕਿ ਸਾਡੀਆਂ ਸੰਸਥਾਵਾਂ, ਐਨ ਜੀ ਓ ਵਾਲੇ ਇਹ ਉਪਰਾਲਾ ਕਰ ਰਹੇ ਨੇ, ਘਰ ਘਰ ਦੇ ਵਿੱਚ ਉਹਨਾਂ ਦੇ ਖਾਣ ਦਾ ਪ੍ਰਬੰਧ ਕੀਤਾ ਜਾ ਰਿਹਾ, ਪਰ ਫਿਰ ਵੀ ਇਹ ਬੇਨਤੀ ਸੈਂਟਰ ਸਰਕਾਰ ਨੂੰ ਵੀ ਹੈ ਔਰ ਪੰਜਾਬ ਦੀ ਸਰਕਾਰ ਨੂੰ ਵੀ ਹੈ, ਜਿਹੜੀ ਵੀ ਸਰਕਾਰ ਦੇ ਅਧੀਨ ਇਹ ਕਰਜ਼ੇ ਦੀ ਪਾਲਿਸੀ ਹੈ, ਇਹ ਬੇਨਤੀ ਹੈ, ਬਹੁਤ ਵੱਡਾ ਮੁੱਦਾ ਇਹ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਕਹਿ ਲਈਏ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਜ਼ਿਆਦਾ ਹੈ। ਇਹਨੂੰ ਥੋੜ੍ਹਾ ਜਿਹਾ ਸੀਰੀਅਸ ਲਿਓ।
ਬਹੁਤ ਲੋਕ ਉਹ ਨੇ ਜਿਹੜੇ ਰੈਂਟ ਤੇ ਰਹਿੰਦੇ ਆ, ਕਿਰਾਏ ਦੇ ਘਰ ਵਿੱਚ ਰਹਿੰਦੇ ਆ ਔਰ ਕਿਰਾਏ ਦੀਆਂ ਦੁਕਾਨਾਂ ਲਈਆਂ ਹੋਈਆਂ ਨੇ, ਤੇ ਉਹਨਾਂ ਲੋਕਾਂ ਨੂੰ ਜਦੋਂ ਕੰਮ ਨਹੀਂ ਮਿਲੂਗਾ ਤਾਂ ਉਹਨੇ ਰੈਂਟ ਕਿੱਥੋਂ ਦੇਣਾ ਔਰ ਕਿਸ਼ਤਾਂ ਕਿੱਥੋਂ ਦੇਣੀਆਂ? ਇਹ ਬਹੁਤ ਵੱਡੀ ਸਮੱਸਿਆ ਹੈਗੀ ਹੈ। ਜਿਹੜੇ ਕਿਰਾਏ ਦੇ ਘਰਾਂ ਵਿੱਚ ਰਹਿਣ ਵਾਲੇ ਨੇ ਔਰ ਜਿਹੜੇ ਘਰਾਂ ਦੇ ਮਾਲਕ ਨੇ, ਕਿਰਾਏ ਤੇ ਘਰ ਦੇਣ ਵਾਸਤੇ ਕਿਸੇ ਨੇ ਦੁਕਾਨ ਦਿੱਤੀ, ਕਿਸੇ ਨੇ ਸਟੋਰ ਲਿਆ ਹੋਇਆ, ਜੋ ਵੀ ਹੈ, ਉਹਨਾਂ ਸਭ ਨੂੰ ਬੇਨਤੀ ਹੈ ਵੀ ਥੋੜ੍ਹਾ ਬਹੁਤਾ ਧੀਰਜ ਰੱਖਿਓ ਜੀ। ਦੋ ਚਾਰ ਮਹੀਨੇ ਵੇਟ ਵੀ ਕਰਨੀ ਪੈਣੀ ਹੈ ਤੁਹਾਨੂੰ। ਔਰ ਜੇ ਕੋਈ ਦਿਲ ਦਰਿਆ ਸੱਜਣ ਹੈਗਾ, ਉਹ ਜੇ ਨਾ ਦੋ ਮਹੀਨੇ ਕਿਰਾਇਆ ਲਵੇ ਤਾਂ ਤਾਂ ਬਹੁਤ ਹੀ ਵਧੀਆ ਗੱਲ ਹੈ। ਹੁਣ ਜਿਹੜੇ ਬੰਦੇ, ਇੱਕ ਮੈਂ ਇੱਥੇ ਨਾਲ ਹੋਰ ਬੇਨਤੀ ਕਰ ਦਿੰਦਾ, ਮੈਂ ਪੂਰੇ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਜਿੱਥੇ ਜਿੱਥੇ ਹੜ੍ਹ ਆਏ ਨੇ, ਜਿੱਥੇ ਜਿੱਥੇ ਕੰਮ ਬੰਦ ਹੈ, ਜਿਨ੍ਹਾਂ ਲੋਕਾਂ ਨੂੰ ਪ੍ਰੋਬਲਮ ਹੈਗੀ ਹੈ, ਉਹਨਾਂ ਲੋਕਾਂ ਦੀ ਮੈਂ ਗੱਲ ਕਰ ਰਿਹਾ। ਨਹੀਂ ਤਾਂ ਇੱਥੇ ਸਾਡੇ ਲੋਕ ਉਹ ਨੇ, ਅੱਜ ਕਈ ਵੀਡੀਓ ਵਾਇਰਲ ਹੋਈਆਂ ਜਿਨ੍ਹਾਂ ਦੇ ਪਿੰਡ ਹੜ੍ਹਾਂ ਦੀ ਮਾਰ ਤੋਂ ਬਹੁਤ ਦੂਰ ਨੇ, ਬਚੇ ਹੋਏ ਨੇ, ਉਹ ਲੋਕ ਵੀ ਜਿਹੜਾ ਰਾਸ਼ਨ ਜਾਂਦਾ ਉਹ ਆਪਣੇ ਘਰਾਂ ਦੇ ਵਿੱਚ ਲਿਜਾ ਕੇ ਜਮ੍ਹਾਂ ਕਰੀ ਜਾਂਦੇ ਆ। ਇਹ ਗੱਲਾਂ ਬਿਲਕੁਲ ਗਲਤ ਨੇ। ਔਰ ਜਿਹੜੇ ਲੋਕਾਂ ਤੇ ਬਿਪਤਾ ਪਈ ਹੈ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਜੇ ਕੋਈ ਕਿਰਾਏ ਦੇ ਘਰ ਵਿੱਚ ਰਹਿੰਦਾ ਤਾਂ ਉਹ ਰੈਂਟ ਮੌਕੇ ਤੇ ਨਹੀਂ ਦੇ ਸਕਿਆ, ਕਿਉਂਕਿ ਦੇ ਵੀ ਨਹੀਂ ਸਕੂਗਾ ਜਦੋਂ ਕੰਮ ਹੀ ਬੰਦ ਹੈ। ਔਰ ਜੇ ਕੋਈ ਆਮ ਸਟੋਰਾਂ ਦੇ ਉੱਪਰ, ਸ਼ਾਪਾਂ ਤੋਂ ਕਿਸੇ ਨੇ ਕਿਸ਼ਤਾਂ ਤੇ ਕੋਈ ਸਮਾਨ ਲਿਆ ਹੋਇਆ, ਉਹਨਾਂ ਸੱਜਣਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਥੋੜ੍ਹਾ ਜਿਹਾ ਧੀਰਜ ਰੱਖੋ, ਦੋ ਮਹੀਨੇ ਘੱਟੋ ਘੱਟ ਡਲੇਅ ਕਰ ਦਿਓ, ਤੰਗ ਪਰੇਸ਼ਾਨ ਕਿਸੇ ਨੂੰ ਨਾ ਕਰਿਓ। ਜਦੋਂ ਇਹ ਹੜ੍ਹਾਂ ਦੀ ਸਮੱਸਿਆ ਠੀਕ ਹੋ ਜਾਣੀ ਹੈ, ਇਹ ਹੱਲ ਹੋ ਜਾਣਾ, ਉਹ ਤੋਂ ਬਾਅਦ ਦੇ ਵਿੱਚ ਸਾਰਾ ਠੀਕ ਹੋ ਜਾਊਗਾ, ਘਬਰਾਉਣ ਦੀ ਲੋੜ ਨਹੀਂ। ਔਰ ਖਾਸ ਕਰਕੇ ਜਿਹੜਾ ਕਰਜ਼ਾ ਸੈਂਟਰ ਗੌਰਮੈਂਟ ਵੱਲੋਂ, ਉਹ ਤਾਂ ਜ਼ਰੂਰੀ ਹੈ ਜੀ ਵੀ ਥੋੜ੍ਹਾ ਬਹੁਤਾ ਉਹਦੇ ਵਿੱਚ ਛੋਟ ਕੀਤੀ ਜਾਵੇ, ਜਾਂ ਤਾਂ ਉਹ ਦੋ ਚਾਰ ਮਹੀਨੇ ਕਿਸ਼ਤਾਂ ਡਲੇਅ ਕਰ ਦਿਓ ਤੇ ਜਾਂ ਦੋ ਚਾਰ ਕਿਸ਼ਤਾਂ ਮਾਫ ਕਰ ਦਿਓ। ਹੱਕ ਬਣਦਾ, ਟੈਕਸ ਜਾਂਦਾ ਪੰਜਾਬ ਗੌਰਮੈਂਟ ਦਾ। ਤੇ ਜੇ ਇਸ ਵਕਤ ਸੈਂਟਰ ਸਰਕਾਰ ਪੰਜਾਬ ਦੇ ਨਾਲ ਨਹੀਂ ਖੜਦੀ ਤਾਂ ਫਿਰ ਲੋਕਾਂ ਦਾ ਜਿਹੜਾ ਗੁੱਸਾ ਹੁੰਦਾ ਉਹ ਜਾਇਜ਼ ਹੋ ਜਾਂਦਾ, ਕਿਉਂਕਿ ਇਹ ਕੋਈ ਭੀਖ ਨਹੀਂ, ਇਹ ਹੱਕ ਨੇ। ਔਰ ਜੇ ਬਿਪਤਾ ਦੇ ਵਿੱਚ ਨਹੀਂ ਮੰਗੇ ਜਾਂਦੇ, ਫਿਰ ਮੰਗਣੇ ਵੀ ਕਦੋਂ ਹੈ? ਇਹ ਮੈਂ ਬੇਨਤੀ ਤਾਂ ਕੀਤੀ ਹੈ, ਕਾਫੀ ਮੀਡੀਆ ਤੇ ਇਹ ਚਰਚਾ ਛਿੜੀ ਹੋਈ ਹੈ ਕਿ ਜਿਹੜੇ ਲੋਕ ਕਿਸ਼ਤਾਂ ਭਰਦੇ ਨੇ, ਜਿਨ੍ਹਾਂ ਨੂੰ ਬੈਂਕ ਦੇ ਵੱਲੋਂ ਲੋਨ ਲੈਣਾ ਪਿਆ, ਮਜਬੂਰੀ ਹੈ, ਕਿਸੇ ਨੇ ਘਰ ਪਾਇਆ, ਕਿਸੇ ਨੇ ਕੋਈ ਕਾਰੋਬਾਰ ਸ਼ੁਰੂ ਕੀਤਾ ਹੋਇਆ, ਤੇ ਜਦੋਂ ਕੰਮ ਹੀ ਬੰਦ ਹੈ ਫਿਰ ਉਹ ਕਿਸ਼ਤਾਂ ਕਿੱਥੋਂ ਭੇਜਣਗੇ, ਉਹ ਕਿਸ਼ਤਾਂ ਕਿਵੇਂ ਭਰਨਗੇ? ਇਹ ਬਹੁਤ ਵੱਡੀ ਸਮੱਸਿਆ ਹੈ। ਭਾਵੇਂ ਇਹ ਕਰਜ਼ੇ ਦੀ ਜਿਹੜੀ ਪਾਲਿਸੀ ਹੈ ਸੈਂਟਰ ਸਰਕਾਰ ਦੀ ਆਉਂਦੀ ਹੈ, ਭਾਵੇਂ ਪੰਜਾਬ ਸਰਕਾਰ ਦੀ ਆਉਂਦੀ ਹੈ, ਔਰ ਖਾਸ ਕਰਕੇ ਜਿਹੜੀਆਂ ਬੈਂਕਾਂ ਤੋਂ ਕਿਸ਼ਤਾਂ ਆਉਂਦੀਆਂ ਨੇ, ਕਿਸ਼ਤਾਂ ਭਰਨੀਆਂ ਪੈਂਦੀਆਂ ਨੇ, ਉਹਨਾਂ ਸਰਕਾਰੀ ਮੁਲਾਜ਼ਮਾਂ ਨੂੰ, ਬਿਊਰੋਕ੍ਰੇਸੀ ਦੇ ਜਿੰਨੇ ਵੀ ਮੁਲਾਜ਼ਮ ਨੇ, ਸਭ ਨੂੰ ਇਹ ਬੇਨਤੀ ਹੈ ਵੀ ਥੋੜ੍ਹਾ ਬਹੁਤਾ ਜੀ ਤੁਸੀਂ ਸਹਿਯੋਗ ਕਰੋ। ਔਰ ਇਹ ਬਹੁਤ ਵੱਡੀ ਬਿਪਤਾ ਹੈ ਇਸ ਵਕਤ। ਔਰ ਜਿੱਥੇ ਜਿੱਥੇ ਵੀ ਹੜ੍ਹ ਆਏ ਨੇ ਉਹਨਾਂ ਲੋਕਾਂ ਤੇ ਕੋਈ ਤਰਸ ਨਹੀਂ ਕਰਨਾ ਅਸੀਂ, ਬਲਕਿ ਸਹਿਯੋਗ ਦੇਣਾ। ਕੋਈ ਇਨਸਾਨ ਨਹੀਂ ਇਸ ਵਕਤ ਜਿਹੜਾ ਹੱਥ ਅੱਡ ਕੇ ਮੰਗੇ। ਬਹੁਤੇ ਲੋਕ ਉਹ ਨੇ ਜਿਹੜੇ ਹੜ੍ਹਾਂ ਦੀ ਮਾਰ ਵਿੱਚ ਆ ਗਏ, ਉਹ ਕਿਸੇ ਤੋਂ ਮੰਗਣਾ ਨਹੀਂ ਚਾਹੁੰਦੇ, ਤੇ ਜਿਹੜੇ ਕੰਮ ਕਰਕੇ ਖਾਣ ਵਾਲੇ ਲੋਕ ਨੇ ਉਹਨਾਂ ਦੀ ਜ਼ਮੀਰ ਹੁੰਦੀ ਹੈ ਆਪਣੀ। ਤੇ ਪਰ ਸਾਡਾ ਸਭ ਦਾ ਫਰਜ਼ ਬਣਦਾ, ਭਾਵੇਂ ਕੋਈ ਸਰਕਾਰੀ ਮੁਲਾਜ਼ਮ ਹੈ ਜੀ, ਭਾਵੇਂ ਕੋਈ ਪ੍ਰਾਈਵੇਟ ਅਦਾਰਾ ਹੈਗਾ, ਜਿਨ੍ਹਾਂ ਨੇ ਕੋਈ ਕਿਸ਼ਤਾਂ ਵਗੈਰਾ ਲੈਣੀਆਂ ਨੇ, ਜਾਂ ਕਿਸੇ ਦਾ ਘਰ ਕੋਈ ਰੈਂਟ ਤੇ ਹੈਗਾ, ਕੋਈ ਦੁਕਾਨ ਰੈਂਟ ਤੇ ਹੈਗੀ ਹੈ, ਕੋਈ ਗੱਡੀ ਰੈਂਟ ਤੇ ਹੈਗੀ ਹੈ, ਇਹ ਸਾਰਿਆਂ ਨੂੰ ਇੱਕ ਬੇਨਤੀ ਹੈ ਜੀ ਵੀ ਤੁਹਾਡੇ ਸਹਿਯੋਗ ਦੀ ਲੋੜ ਹੈ। ਕਿਸੇ ਵੀ ਮਨੁੱਖ ਨੂੰ, ਇਨਸਾਨ ਨੂੰ, ਉਸ ਪੀੜਤ ਪਰਿਵਾਰ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਕੋਈ ਗੱਲ ਨਹੀਂ, ਦੋ ਚਾਰ ਮਹੀਨਿਆਂ ਦੀ ਖੇਡ ਹੈਗੀ ਆ, ਸਾਰਾ ਕੁਝ ਠੀਕ ਹੋ ਜਾਣਾ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਜਿਹੜੇ ਵੀ ਸੱਜਣ ਹੈਲਪ ਕਰ ਸਕਦੇ ਨੇ, ਉਹ ਕਿਸੇ ਵੀ ਖਿੱਤੇ ਵਿੱਚ ਹੋਣ, ਕੋਈ ਚਾਹਵੇ ਕਿ ਮੇਰੇ ਘਰ ਦੇ ਵਿੱਚ ਕੋਈ ਕਿਰਾਏਦਾਰ ਬੈਠਾ ਹੈ, ਉਹ ਕਿਰਾਇਆ ਨਹੀਂ ਦੇ ਸਕਦਾ, ਉਹ ਉਹਦੇ ਤੇ ਤਰਸ ਕਰੇ, ਯਾਨੀ ਕਿ ਹੈਲਪ ਕਰੇ। ਜੇ ਕੋਈ ਦੁਕਾਨ ਕਿਰਾਏ ਤੇ ਲਈ ਹੈ, ਉਹਦਾ ਕੰਮ ਬੰਦ ਪਿਆ, ਤਾਂ ਉਧਰ ਵੀ ਧਿਆਨ ਦਿੱਤਾ ਜਾਵੇ। ਔਰ ਜਿਹੜੀਆਂ ਬੈਂਕਾਂ ਦੇ ਵਿੱਚ ਕਿਸ਼ਤਾਂ ਜਾਂਦੀਆਂ ਨੇ ਉਹਨਾਂ ਮੁਲਾਜ਼ਮਾਂ ਨੂੰ ਵੀ ਇਹ ਬੇਨਤੀ ਹੈ, ਕਿਉਂਕਿ ਆਪਾਂ ਪੰਜਾਬ ਦੇ ਵਸਿੰਦੇ ਹਾਂ ਸਾਰੇ, ਇਸ ਵਕਤ ਸਭ ਦਾ ਸਾਥ ਦੇਣਾ ਔਰ ਸਭ ਨੂੰ ਸਾਥ ਦੀ ਲੋੜ ਹੈ। ਜੇ ਤੁਸੀਂ ਗੌਰਮੈਂਟ ਉਹ ਕਰਜ਼ਾ ਜਿਹੜੀਆਂ ਕਿਸ਼ਤਾਂ ਜਾਂਦੀਆਂ ਨੇ ਮਾਫ ਨਹੀਂ ਕਰਦੀ, ਤਾਂ ਤੁਸੀਂ ਇੰਨਾ ਕੁ ਤਾਂ ਕਰ ਸਕਦੇ ਹੋ ਕਿ ਦੋ ਤਿੰਨ ਮਹੀਨੇ ਘੱਟੋ ਘੱਟ ਉਹਨੂੰ ਡਲੇਅ ਕੀਤਾ ਜਾਵੇ, ਕਿਸੇ ਨੂੰ ਇਮੀਡੀਏਟਲੀ ਕੋਈ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਇਹ ਜ਼ਰੂਰੀ ਹੈ ਜੀ, ਇਹ ਬੇਨਤੀ ਪ੍ਰਵਾਨ ਕਰਿਓ। ਔਰ ਜਿੰਨੇ ਵੀ ਵਲੰਟੀਅਰ ਹੜ੍ਹ ਪੀੜਤਾਂ ਲਈ ਲੱਗੇ ਹੋਏ ਨੇ, ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ ਜਿਹੜੇ ਨੌਜਵਾਨ ਯੰਗ ਸਾਡਾ ਯੂਥ ਹੈਗਾ, ਤੇ ਉਹਦੀ ਵੱਧ ਤੋਂ ਵੱਧ ਲੋੜ ਹੈ, ਕਿਉਂਕਿ ਪਾਣੀ ਦੇ ਵਿੱਚ ਤੁਰਨਾ ਕੋਈ ਸੌਖੀ ਗੱਲ ਨਹੀਂ। ਪਾਣੀ ਦੇ ਵਿੱਚ ਬੋਟਸ ਲੈ ਕੇ ਜਾਣੀਆਂ, ਬੇੜੀਆਂ ਲੈ ਕੇ ਜਾਣੀਆਂ ਕੋਈ ਸੌਖੀ ਗੱਲ ਨਹੀਂ। ਉਹਨਾਂ ਲੋਕਾਂ ਨੂੰ ਰਾਹਤ ਪਹੁੰਚਾਉਣੀ, ਉਹਨਾਂ ਲੋਕਾਂ ਦੀ ਕੇਅਰ ਕਰਨੀ, ਭਾਵੇਂ ਕੋਈ ਡਾਕਟਰ ਸਾਹਿਬਾਨ ਉਸ ਵਕਤ ਲੱਗਾ ਹੋਇਆ, ਸਾਡੀ ਆਰਮੀ ਲੱਗੀ ਹੋਈ ਹੈ, ਪੰਜਾਬ ਪੁਲਿਸ ਲੱਗੀ ਹੋਈ ਹੈ, ਜਾਂ ਹੋਰ ਸਾਡੇ ਪੰਜਾਬ ਦੇ ਡੀਸੀ ਵਗੈਰਾ ਜਿੰਨੇ ਵੀ ਸੇਵਾ ਤੇ ਲੱਗੇ ਹੋਏ ਨੇ, ਸਭ ਦਾ ਧੰਨਵਾਦ ਹੈ ਜੀ। ਤੇ ਇਸ ਵਕਤ ਜਿਨ੍ਹਾਂ ਲੋਕਾਂ ਤੇ ਇਹ ਹੜ੍ਹ ਦੀ ਮਾਰ ਪਈ ਹੈ, ਕੇਵਲ ਅਸੀਂ ਉਹਨਾਂ ਤੱਕ ਰਸਦ ਨਹੀਂ, ਅਸੀਂ ਉਹਨਾਂ ਨੂੰ ਦਿਲਾਸਾ ਵੀ ਦੇਣਾ, ਉਹਨਾਂ ਦਾ ਸਾਥ ਦੇਣਾ। ਤੇ ਇਹ ਵਿਪਤਾ ਕੋਈ ਗੱਲ ਨਹੀਂ, ਦੋ ਚਾਰ ਮਹੀਨੇ ਦੀ ਖੇਡ ਹੈ, ਸਾਰਾ ਕੁਝ ਠੀਕ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।